ਮੇਰੇ ਕਸਟਮਰ ਬੜੇ ਮੁੜੇ ਆ, ਵੈਕਸ ਹੀਟਰ ਨਹੀਂ ਹੈਗਾ, ਵੈਕਸ ਹੀਟਰ 100 ਰੁਪਏ ਦਾ ਆ ਗਿਆ ਹੋਇਆ।
ਓਕੇ।
2 ਦਿਨ ਮੇਰੇ ਕਸਟਮਰ ਬਹੁਤ ਮੁੜੇ।
100 ਰੁਪਏ ਦੇ ਦੋਗੇ?
ਹਾਂ, 100 ਰੁਪਏ ਦਾ ਵੈਕਸ ਹੀਟਰ।
MRP ਕਿੰਨੀ ਆ ਤੇ?
700 ਰੁਪਏ। ਬਾਇਓ ਦੀਆਂ ਬਲੀਚਾਂ 300 ਰੁਪਏ MRP, 50 ਰੁਪਏ।
ਹਾਂਜੀ ਬਾਈ। 300 MRP, 50 ਰੁਪਏ।
50 ਰੁਪਏ।
ਓਕੇ।
ਆ ਦੇਖੋ, MG5 ਹੈ।
ਹਾਂਜੀ।
MG5 100 ਰੁਪਏ ਦੀ ਤੁਸੀਂ ਸੇਲ ਕਰਨੀ, 10 ਰੁਪਏ ਦੀ ਪੈਣੀ।
ਕੀ ਚੀਜ਼ ਹੈ?
ਐਂਡ ਇੰਟਰਨੈਟ ਦਾ ਲਾਈਨ ਮਸਕਾਰਾ।
ਹਾਂ ਬਾਈ।
400 ਰੁਪਏ MRP, 100 ਰੁਪਏ ਦਾ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡ ਗੰਜ ਲੁਧਿਆਣੇ। ਕਾਸਮੈਟਿਕ ਦਾ ਤੁਹਾਨੂੰ ਹੋਰ ਸਮਾਨ ਦਿਖਾਉਂਦੇ ਹਾਂ। ਆਪਾਂ ਸਾਗਰ ਕੋਲ ਆਏ ਸੀ, ਸਾਰਾ ਸਮਾਨ ਕੰਪਨੀ।
ਮੇਕਅਪ ਕਿੱਟ ਆ ਗਈ ਹਨਾ।
ਹਾਂ ਬਾਈ। ਮੇਕਅਪ ਕਿੱਟ ਆ।
ਮੇਕਅਪ ਕਿੱਟ ਆ ਗਈ। ਮੇਕਅਪ ਕਿੱਟ ਤਿੰਨ ਕਿੱਟਾਂ ਨੇ ਇੱਕ ਚ।
ਹਾਂਜੀ, ਤਿੰਨ ਕਿੱਟਾਂ ਨੇ ਇੱਕ 'ਚ।
ਇੱਕ ਦੇ ਵਿੱਚ ਤਿੰਨ ਕਿੱਟਾਂ। ਕਿੰਨੇ ਦੀਆਂ ਪੈਣੀਆਂ?
ਓਕੇ।
180 ਰੁਪਏ।
ਸਾਰਾ ਕੁਛ ਹੋਊ ਵਿੱਚ।
ਹਾਂ, ਕੰਪਨੀ ਦੀ ਹੋਏਗੀ। ਦੇਖੋ, ਇੰਟਰਨੈਟ ਕੰਪਨੀ ਲਿਖਿਆ। ਕੁੜੀਆਂ ਕੈਰਾਟਿਨ 250 ਰੁਪਏ, 300 ਰੁਪਏ, 450 ਰੁਪਏ, 120 ਰੁਪਏ ਬੋਟੌਕਸ।
ਮਾੜਾ ਮਾੜਾ ਦਿਖਾ ਦੇ ਵਿੱਚ ਵਿੱਚ ਨਾ ਪੀਸ।
ਆ ਦੇਖੋ, MG5 ਹੈ।
ਹਾਂਜੀ।
MG5 100 ਰੁਪਏ ਦੀ ਤੁਸੀਂ ਸੇਲ ਕਰਨੀ, 10 ਰੁਪਏ ਦੀ ਪੈਣੀ।
ਕੀ ਚੀਜ਼ ਹੈ?
KS ਦਾ ਮਾਲ ਹੈ।
ਹਾਂ ਬਾਈ।
200 ਰੁਪਏ MRP, 40 ਰੁਪਏ ਪੀਸ।
ਓਕੇ ਵੀਰੇ।
ਠੀਕ ਹੈ। ਐਂਡ ਇੰਟਰਨੈਟ ਦਾ ਲਾਈਨ ਮਸਕਾਰਾ।
ਹਾਂ ਬਾਈ।
400 ਰੁਪਏ MRP, 100 ਰੁਪਏ ਦਾ।
ਹਾਂਜੀ। ਓਕੇ ਬਾਈ।
400 ਰੁਪਏ MRP, 100 ਰੁਪਏ ਦਾ ਇੰਟਰੈਂਡ।
ਬੱਲੇ।
ਠੀਕ ਹੈ ਜੀ। ਆ ਦੇਖੋ, ਆ ਫਾਊਂਡੇਸ਼ਨਾਂ ਆ ਗਈਆਂ। You ਐਂਡ ਮੀ 300 ਰੁਪਏ ਪਰ ਪੀਸ ਦੇ ਉੱਤੇ MRP ਹੈ।
ਹਾਂਜੀ। ਹਾਂ। ਓਕੇ ਵੀਰੇ।
300 ਰੁਪਏ ਪਰ ਪੀਸ ਤੇ MRP, 50 ਰੁਪਏ ਦਾ ਪੀਸ।
ਓਕੇ ਬਾਈ।
ਲੈ ਜਾਓ,
ਠੀਕ ਆ।
ਲੁੱਟ ਲੋ, ਲੁੱਟ ਲੋ।
ਲੁੱਟ ਲਓ। ਹੋਰ ਦਿਖਾ ਦੇ ਮੇਨ ਮੇਨ ਵਿੱਚੋਂ।
ਆ ਦੇਖੋ, ਇਹ ਵੈਕਸ ਪੱਟੀ ਲੱਗੀ ਉੱਤੇ।
ਹੈਂ?
ਉਹ ਵੈਕਸ ਪੱਟੀ ਲੱਗੀ ਸਾਰੀ।
ਹਾਂ ਬਾਈ।
ਵੈਕਸ ਪੱਟੀ ਤੁਹਾਨੂੰ ਕਿੰਨੇ ਦੀ ਪੈਣੀ? 35 ਰੁਪਏ ਦੀ।
ਓਕੇ।
ਆਓ, ਆ ਦੇਖੋ, ਮੇਰੇ ਕਸਟਮਰ ਬੜੇ ਮੁੜੇ ਆ, ਵੈਕਸ ਹੀਟਰ ਨਹੀਂ ਹੈਗਾ, ਵੈਕਸ ਹੀਟਰ 100 ਰੁਪਏ ਦਾ ਆ ਗਿਆ ਹੋਇਆ।
ਓਕੇ।
2 ਦਿਨ ਮੇਰੇ ਕਸਟਮਰ ਬਹੁਤ ਮੁੜੇ।
100 ਰੁਪਏ ਦੇ ਦੋਗੇ?
ਹਾਂ, 100 ਰੁਪਏ ਦਾ ਵੈਕਸ ਹੀਟਰ।
MRP ਕਿੰਨੀ ਆ ਤੇ?
700 ਰੁਪਏ।
ਓਕੇ ਬਾਈ।
700 MRP, 100 ਰੁਪਏ ਦਾ ਵੈਕਸ ਹੀਟਰ।
ਓਕੇ।
ਦੇਖੋ, ਇਹ ਕੌਮਸ ਆ ਗਏ 72 ਰੁਪਏ ਦਰਜਨ।
ਓਕੇ।
72 ਓਨਲੀ।
72 ਰੁਪਏ ਦਰਜਨ।
ਹਾਂਜੀ, 6 ਰੁਪਏ ਦਾ ਪੈ ਗਿਆ ਤੁਹਾਨੂੰ।
ਓਕੇ ਬਾਈ।
ਆ ਨੇਲ ਰਿਮੂਵਰ ਹੈ, ਟਿਸ਼ੂ ਨੇਲ ਰਿਮੂਵਰ, 96 ਰੁਪਏ ਦਰਜਨ, 8 ਰੁਪਏ ਦਾ ਪੀਸ।
ਓਕੇ ਬਾਈ।
8 ਰੁਪਏ ਦਾ ਪੀਸ ਹੈ, 20 ਰੁਪਏ ਸੇਲ ਹੁੰਦਾ।
96 ਰੁਪਏ ਦਰਜਨ ਹੈ।
ਆ ਸ਼ੀਟ ਮਾਸਕ ਆ ਗਏ।
ਹਾਂਜੀ।
ਸ਼ੀਲਸ ਦਾ 30 ਰੁਪਏ।
30 ਰੁਪਏ।
30 ਰੁਪਏ ਦਾ।
ਓਕੇ।
ਹਾਂਜੀ, ਅੱਗੇ ਆਓ।
ਕਿੰਨੇ ਦੀ MRP ਕੀ ਆ?
150 ਰੁਪਏ MRP, 54 ਰੁਪਏ ਦਾ।
55 ਰੁਪਏ ਦਾ। ਓਕੇ ਬਾਈ।
ਬੰਦ ਗੱਤਾ।
ਠੀਕ ਆ।
400 ਰੁਪਏ। ਬਾਇਓ ਦੀਆਂ ਬਲੀਚਾਂ 300 ਰੁਪਏ MRP, 50 ਰੁਪਏ।
ਹਾਂਜੀ ਬਾਈ। 300 MRP, 50 ਰੁਪਏ।
50 ਰੁਪਏ।
ਓਕੇ।
ਆ ਦੇਖੋ, ਇਹ ਵੈਕਸ ਪੱਟੀ ਲੱਗੀ ਸਾਰੀ।
ਹਾਂ ਬਾਈ।
ਵੈਕਸ ਪੱਟੀ 35 ਰੁਪਏ ਦੀ ਸਿਰਫ।
ਮੈਂ ਲੇਕਿਨ ਮਹਿੰਗੀਆਂ ਨੇ ਇਹ।
ਇਹ ਦੇਖੋ, 150 ਰੁਪਏ MRP।
ਇਹ ਤੂੰ ਤਿਆਰ ਕਰਵਾਈਆਂ ਹੋਈਆਂ ਨੇ ਹਨਾ?
ਹਾਂ, 150 ਰੁਪਏ MRP, 35 ਰੁਪਏ।
ਓਕੇ ਬਾਈ।
ਆਇਓ, ਆ ਵਾਓ ਦਾ ਮਾਲ ਹੈ, ਇੱਕ ਨਾਲ ਇੱਕ ਫ੍ਰੀ। ਵਾਓ ਦਾ ਮਾਲ ਇੱਕ ਨਾਲ ਇੱਕ ਫ੍ਰੀ।
ਓਕੇ।
ਆਕਸੀ ਦਾ ਮਾਲ ਇੱਕ ਨਾਲ ਇੱਕ ਫ੍ਰੀ। ਨੀਵੀਆ ਦਾ ਮਾਲ ਇੱਕ ਨਾਲ ਇੱਕ ਫ੍ਰੀ।
ਓਕੇ।
ਠੀਕ ਹੈ ਜੀ। ਮੁਲਤਾਨੀ ਹਾਂ, ਸ਼ੈਂਪੂ ਇੱਕ ਨਾਲ ਇੱਕ ਫ੍ਰੀ।
50% discount ਆ। ਓਕੇ।
ਆਇਓ।
ਸਾਰਿਆਂ ਦੇ ਲੱਗਿਆ 50%।